ਹਾਂ ਐ ਲੰਡੀ ਬਈ ਅੱਜ ਦਾਣੇ ਪਾਉਣ ਆਏ ਇੱਧਰ। ਹਾਂ ਓਏ ਆ ਕੀ ਕਹਿੰਦਾ ਯਾਰ? ਓਏ ਹਾਂ ਲੰਡੀ ਪੈ ਨਾ ਨਿਕਲੇ, ਲਫੇੜਾ ਮੈਂ ਛੱਡਦੀ ਛੱਡਦੀ, ਕੋਈ ਚੱਕਰ ਨਹੀਂ। ਲਓ ਬਈ ਖੋਲਦੇ ਆ ਖੁੱਡੇ, ਦੇਖਦੇ ਆ ਜਾਨਵਰ। ਬਾਕੀ ਇਹਦੀ ਹਜੇ ਤੱਕ ਨਹੀਂ ਰਿਪੇਅਰ ਕਰਾਈ ਆਪਾਂ। ਆਹ ਦੇਖੋ ਇੱਧਰ ਗੋਦਰੇ, ਗੋਦਰੇ ਬ੍ਰਾਂਡ ਦਾ ਖੁੱਡਾ ਇਹ। ਛਤਰੀ ਪੁਰਾਣੀ ਇੱਧਰ ਚੱਲ ਗਏ। ਦੇਖ ਲੰਡੀ ਦਿਖਾਈ ਮੜੀ, ਦੇਖੋ ਬਈ। ਹਾਂ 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 ਹਾਂ, ਪੂਰਾ ਐਂਡ ਗ੍ਰੈਂਡ ਕੰਮ ਬਈ। ਲੰਡੀ ਟੰਗ ਕੇ ਦਿਖਾਊਗਾ ਛਤਰੀ ਤੁਹਾਨੂੰ ਹੁਣ, ਦੇਖੋ। ਚਾਬੀ ਹੈ ਨਹੀਂ, ਟੰਗ ਦੇ ਟੰਗ ਦੇ। ਹਾਂ ਕਿਹੜੀ ਕਸੀ ਜੀ?
ਦੂਸਰੀ ਟੰਗੇ ਤੇ ਇਹ ਨਾ ਟੰਗ,
ਓ ਲੰਡੀ ਹੈਲੋ, ਦੂਜੀ ਦੂਜੀ ਆਹ ਖੋਲ ਦੇ।
ਇਹ ਨਾ ਦੂਸਰੀ ਟੰਗ।
ਹਾਂ, ਇਹ ਇੱਕ ਹੋਰ ਆ, ਉਹ ਚੱਕ ਲਿਆ ਆਪਾਂ ਬਈ। ਲੋਕ ਖੋਲ ਦੇਣਾ ਟਾਈਮ। ਇੱਕ ਹੋਰ ਆ ਉੱਥੇ ਦੂਜੀ, ਉਹ ਲਿਆ, ਦੂਜੀ ਚੱਕ ਲਿਆ। ਯਾ 3 ਚਾਰ ਬਈ। ਆ ਦੇਖੋ ਤੇ ਨੋਨਾ ਬਿਠਾਈ ਬੈਠਾ ਜਾਨਵਰ ਆ ਉਹਦੇ ਬੱਚੇ ਬੱਚੇ ਨਾ। ਆਹ ਗੋਰੀ ਵੀ ਆ ਨਾਲ। ਯੇ ਸਤਿ ਸ੍ਰੀ ਅਕਾਲ। ਹਾਂ ਲੰਡੀ ਐ ਲੀਰ ਲਾ ਕੇ ਇਹ ਫਸਾ ਦੇ ਫਸਾ ਦੇ ਫਸਾ ਦੇ, ਓਕੇ ਰਿਪੋਰਟਾਂ ਕਰਦੇ ਕੰਮ। ਹਾਂ ਹਾਂ ਹਾਂ, ਧੱਕ ਹੁਣ ਮਾਰ ਇਹਦੀ। ਯੈਸ, ਧੱਕ ਪਾ ਦੇ।
ਵਾਹ,
ਹਾਂ ਓਏ ਉਹ ਨੱਪ ਲੈ,
ਕੱਪੜਾ ਜਿਹਾ ਭਾਵੇਂ ਉੱਤੇ ਲਾ।
ਲਾ ਦਾ ਫਿਰ, ਚੱਲ ਆਈਂ ਟੰਗ ਦੇ। ਕੀ ਇੱਧਰ ਜੱਗ ਰਲਦੇ ਫਿਰਦੇ ਆ। ਵੇਖੋ ਬਈ ਲੰਡੀ ਨੇ ਲਾਤੀ ਛਤਰੀ। ਵਾਹ ਵੀ ਲੰਡੀ, ਉਹਦੇ ਲੰਡੀ ਕੁੱਜੀ ਲੈ ਗਿਆ ਬਈ ਚੱਕ ਕੇ। ਦਿਖਾਉਣਾ ਤੁਹਾਨੂੰ ਮੈਂ ਜਾਣਾ ਫਿਰ। ਪਲ ਗਿਆ ਵੀ ਹਨਾ, ਵਧ ਗਿਆ। ਆ ਰਹੇ ਬਈ ਦੋ ਬੱਚੇ ਆਉਣੇ ਵੀ ਕੱਢ ਲੈ ਕੇ ਨਹੀਂ?
ਨਹੀਂ, ਉਹ ਤਾਂ ਦੁਬਾਰੇ ਧਰੇ ਆ।
ਅੱਛਾ
ਮੈਂ ਕਿਹਾ ਇਸੇ ਦੇ ਰੱਖਣੇ, ਹੋਰ ਤਾਂ ਕਿਸੇ ਦੇ ਨਹੀਂ।
ਠੀਕ ਹੈ।
ਵੀ ਥੱਲੇ ਸੂਤ ਆ ਗਈ, ਉਸੇ ਥੱਲੇ ਰੱਖ ਜਾਣਾ।
ਆਹੋ ਦੇਖੋ ਬਈ, ਇੱਕ ਤਾਂ ਉਹ ਚਿੱਟਾ ਬੱਚਾ, ਇੱਕ ਉਹਦੇ ਨਾਲ ਬੈਠਾ, ਇੱਕ ਆਹ ਰੋਜਾ ਚੀਨਾ ਜਿਹਾ, ਦੋ ਉਹ ਡੱਬਾ ਹਨਾ ਕੱਢਿਆ
ਉੱਤੇ ਤਿੰਨ ਪੰਜ ਆ।
ਉਹ ਪਰੇ।
ਇੱਕ ਉਰੇ ਕੱਢਿਆ ਵਾ ਡੱਬੀ ਨੇ, ਇੱਕ ਨੀਲੀ ਦੇ, ਦੋ ਨੀਲੀ ਦੇ ਆ।
ਹਾਂ ਦੋ ਛੋਟੇ ਆ, ਇੱਕ ਆ ਬੈਠਾ, ਇੱਕ ਆ ਬੈਠਾ ਡੱਬਾ ਤਾਂ ਹੈ ਨੀ।
ਤਾਂ ਉਹ ਤਾਂ ਲੈ ਕੇ ਚੱਕ ਕੇ ਮੈਂ ਦੇ ਉੱਥੇ ਦਾ ਭਰਾ ਸੀਗੇ ਨਾ ਭੈਣ ਦੇ ਜਿਹੜਾ ਪਹਿਲਾਂ ਸੀ।
ਅੱਛਾ
ਇਹ ਸਹੂਲਤ ਲੱਗਦੀ ਮੈਨੂੰ।
ਕਿੱਥੇ ਹੈ?
ਇਹਨਾਂ ਤਾਂ ਮਾੜਾ ਜਿਹਾ
ਆਹ ਦੇ।
ਲਾ ਹੀ ਦਿੰਦੇ ਗਲੈਕਸੀ ਲੈਣਾ।
ਹਾਂ ਹੈਗੀ ਆ,
ਹਾਂ ਹਾਂ, ਹੈਗੀ ਵੀ ਜਾਣਾ।
ਥੱਲੇ ਲਾ ਦੇ ਲੋਕ ਜਾ। ਚੱਲ ਓਏ ਹਾਂ, ਇੱਧਰ ਵੀ ਦਿਖਾਉਣਾ ਬਾਈ ਤੁਹਾਨੂੰ।
ਉਹ ਤੇਰਾ ਹੱਥ ਲੱਗਦੀ ਮੈਨੂੰ ਭੈਣ ਦੀ।
ਹਾਂ ਲੰਡੀ ਕੁੰਜੀ ਪਾਪਾ ਕਿੱਧਰ ਲਈ ਆ? ਵੇਖੀ ਮੜੀ ਜੀ।
ਕਿਹੜੀ ਇਹ ਇੱਧਰ ਦੀ ਆ ਦੂਰ ਨਾ ਨਹੀਂ।
ਆਹਾ ਇੱਥੋਂ ਵਾਲ ਗਈ। ਓਏ ਹੌਲੀ ਹੌਲੀ ਹੌਲੀ, ਬੱਚੇ ਤਾਂ ਵੀ ਵਾਹ ਵੱਡੇ ਹੋਏ ਪਏ ਆ।
ਇਹ ਲੱਗ ਜਾਣ ਦੇ ਮਾੜੇ ਦਾਣੇ ਚੁਗਣ ਮੁੜ ਕੇ ਗਾਂਹ ਕੰਮ ਪਿੱਟਣਾ ਜਾਣ ਕੀ ਨਾ।
ਅੱਛਾ ਆਹੋ ਇਹ ਤਾਂ ਹੈ। ਵੇਖੋ ਬਾਈ, ਦੋ ਬੱਚੇ ਆ ਰਹੇ, ਇੱਕ ਆ ਰਿਹਾ, ਠੀਕ ਆ, ਦੂਜਾ ਇਹਦਾ ਭਾਈ ਆ ਰਿਹਾ, ਆ ਰਿਹਾ, ਠੀਕ ਆ। ਤੇ ਆਹ ਕਿਹੜੇ ਨੇ ਧਰੇ ਵੇ ਆ? ਦੋ ਅੰਡੇ ਰੱਖੇ ਵੇ ਆ।
ਇਹ
ਹਾਂ ਸਾਖ ਦੇ,
ਮੇਰੇ ਸਾਲੇ ਦਾਣੇ ਦਿੱਤੇ ਮੇਰੇ ਲੱਗਦਾ।
ਠੀਕ ਆ। ਦਾਣੇ ਨਹੀਂ ਦਿੱਤੇ। ਦੇਖੋ ਬਈ ਜਾਨਵਰ
ਬਾਈ ਵੀ ਜੋੜੇ ਤੋੜ ਦਿੰਦੇ, ਉਧਰੋਂ ਤਾਂ ਤੋੜਤੇ।
ਆਹ ਅੰਡੇ ਰੱਖੇ, ਇਹਨੂੰ ਕੱਲੇ ਨੂੰ ਛੱਡ, ਦੂਜੇ ਨੂੰ ਕਰਦੇ ਅੱਡ।
ਇਹ ਉਹਨਾਂ ਨੇ ਕਬੂਤਰੀ ਲੈਣੀ, ਉਹਨਾਂ ਨੂੰ ਆਂਡੇ ਵੀ ਨਾਲ ਹੀ ਦੇ ਦਾਂਗੇ।
ਕਿੰਨਾ ਨੇ ਲੈ ਕੇ ਆਈ?
ਉੱਥੋਂ ਵਾਲਿਆਂ ਦੀ ਆ, ਆਪਣਿਆਂ ਦੀ, ਜੁਰਾਵਾਂ ਦੀ, ਸ਼ੇਰਪੁਰ ਵਾਲਿਆਂ ਦੀ।
ਅੱਛਾ ਚਾਬੀ,
ਉਹ ਪੰਜਾਂ ਸੱਤਾਂ ਨੂੰ ਕੱਢਣਾ ਦੋਨੇ।
ਚਲੋ ਚਾਬੀ ਕਿੱਥੇ ਰੱਖਤੀ?
ਹੈਂ
ਅੱਛਾ ਥੱਲੇ ਲੈ। ਹਾਂ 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 ਵੇਖ ਲੈ।
ਆਹ ਖਤਰਨਾਕ ਸਾਰਾ ਹੀ ਲੱਗ ਗਈ।
ਕਿਹੜਾ ਇਹ?
ਹਾਂ, ਲੈ ਜਾਂਗੇ ਫਿਰ, ਵੇਖੀ ਜੋ ਨਾਲ ਹੀ ਉਹ ਵੇਖੀ ਉਹਦੀ ਦੇ ਦੇ।
ਹੋਰ ਕੀ ਰਹਿਣ ਦੇ ਇੱਥੇ ਐਵੇਂ ਹੋਰ ਨਾ ਬਾਜੇ ਆ।
ਉੱਥੇ ਦਾ ਆਪਾਂ ਕਰ ਦਾਂਗੇ ਫਿਰ।
ਹਾਂ ਹਾਂ ਨੇੜੇ ਦਾ ਪਤਾ ਲੱਗ ਜੂ। ਨੀਲਾ ਹੀ ਵਾਵਾ ਹੋ ਗਿਆ ਹੈ।
ਹਾਂ, ਨੀਲਾ ਹੋ ਗਿਆ।
ਦੇਖੋ ਬਾਈ ਉਧਰ ਨੀਲਾ ਬੱਚਾ ਕੱਢਿਆ ਹੋਇਆ ਆ ਵੀਰੇ, ਨੀਲਾ ਤੇ ਨਾਲ ਉਹਦੇ ਲਾਲ ਹਿੱਕ ਦਾ, ਨਾਲ ਇੱਕ ਹੋਰ ਬੱਚਾ, ਇੱਕ ਆ ਵਾ ਛੋਟਾ।
ਆਪਣਾ ਪਤੌਲੀ ਕਰਦੀ ਹੈ।
ਆ ਲੈ।
ਪੀਂਦੇ ਆ ਪਾਣੀ ਤਾਂ।
ਹਾਂ, ਆਹਾ ਪੂਰੀ ਉਹਦੇ ਹੀ ਆ ਰੱਤੀ ਡੱਬੀ ਦੇ।
ਨਹੀਂ, ਰਾਤੀ ਡੱਬੀ ਦੇ ਤੋੜੀ ਆ।
ਹੂੰ। ਅੱਛਾ, ਇਹ ਕਿਹਦੇ ਫਿਰ?
ਇਹ ਹੈਗੇ ਆ ਲਾਲ ਚੀਨੇ ਦੇ, ਉਹ ਜਿਹੜਾ
ਅੱਛਾ।
ਤੇ ਨਾਲ ਕਾਲੀ ਚੀਨੀ ਕਹਿੰਦੀ।
ਦਾਣੇ ਤਾਂ ਪਏ ਵੀ ਆ ਟਰੇ ਚ ਆ।
ਚਲੋ ਜੀ, ਪਾ ਲੈਣਗੇ।
ਚੱਲ ਪਾ ਦੇ। ਪਾਪਾ ਦਾਣੇ ਪਾਈ ਜਾਂਦਾ ਬਾਈ।
ਆ ਫੜੀ ਆ, ਉਹਨਾਂ ਨੇ ਤਾਂ ਵਿੱਚ ਫੜ ਕੇ ਫੜੇ ਹੀ ਨਹੀਂ।
ਬੱਚੇ।
ਹਾਂ।
ਨੀਲਾ ਤੇ ਉਹ ਬਾਹਰ ਹੀ ਲਿਆ।
ਨੀਲੀ ਭੈਣ ਦੇ ਕਾਲੀਆਂ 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 ਲੱਤਾਂ ਵਾਲੀ ਹੈ।
ਹੱਥ ਨਹੀਂ ਧਰਾਉਂਦਾ ਹਨਾ।
ਇਹ ਵੀ ਉਹੋ ਜਿਹੀ ਆ।
ਧਿਆਨ ਨਾਲ। ਲੈ ਚੱਲ ਉੱਥੇ ਵੇਖੀ। ਹਾਂ ਲੰਡੀ, ਭਰ ਲੈ, ਭਰ ਲੈ, ਭਰ ਲੈ, ਰੱਖ ਦੀ ਇਹ ਚ।
ਨੀਲੇ ਕਰ ਗਏ, ਲੱਤਾਂ ਵੀ ਕੱਢ ਕੇ ਸਾਰੇ ਹਨਾ।
ਹਾਂ, ਲੈ ਮੈਂ ਚੱਕ।
ਹਾਂ, kabootar ਤੇ ਚਲਾ।
ਦੋਨੇ ਭਾਈ ਆ ਇਹ?
ਹਾਂ।
ਕੱਲਾ ਸੀ ਮੈਂ ਤਾਂ ਕਹਿੰਦਾ ਯਾਰ ਇਹ ਨੀਲਾ ਜਿਹਾ।
ਨਹੀਂ, ਦੋ ਸੀ।
ਦੋ ਸੀ।
ਇੱਕ ਦੋ ਨਿਕਲੇ।
ਠੀਕ ਆ।
ਲੱਤਾਂ ਵੀ ਤੂੰ ਇਹਦੀਆਂ ਵੀ ਉਹਦੇ ਵਰਗੇ।
ਕਾਲੀਆਂ, ਹਾਂ।
ਹੂੰ ਹੂੰ।
ਅੱਖਾਂ ਚਿੱਟੀਆਂ ਦਾ ਹਨਾ।
ਉਹ ਚਿੱਟੀਆਂ ਨੇ। ਆਹ
ਇਹ ਵੀ ਚਿੱਟੀਆਂ ਹੀ ਆ।
ਇਹ ਵੀ ਚਿੱਟੀਆਂ ਦੇ ਆਹ ਪੱਠਾ ਬੈਠਾ।
ਲੈ ਲਾ। ਪਾਪਾ ਵੀ ਛੱਡਣ ਚੱਲਿਆ, ਉਹ ਚੈੱਕ ਕਰਨੇ ਸੀ ਦੋਨੇ ਸਿਹਤਾਂ ਠੀਕ ਆ। ਆਏ ਨਾ ਫੜ ਫੁੜ ਕੇ ਨਾਲੇ ਵਧੀਆ ਪਤਾ ਲੱਗ ਜਾਂਦਾ ਜਾਨਵਰ ਦਾ। ਤੁਸੀਂ ਵੀ ਐਂ ਬੱਚੇ ਬੁੱਚੇ ਨਾ ਜਦੋਂ ਵੱਡੇ ਹੋ ਜਾਂਦੇ ਏਡੇ ਏਡੇ, ਜਿਵੇਂ ਆਹ ਵਾ ਇਹਦੇ ਹੁਣ ਫੈਂਸੀ ਸੀਗੀ, ਪਾਪੇ ਨੇ ਚੈੱਕ ਕਰ ਲਿਆ। ਮੈਂ ਤਾਂ ਕਿਹਾ ਖੂਹ ਵਾਲੀ ਦਵਾਈ ਪਾਪੇ ਨੇ ਚੱਲ ਕੇ ਗਲੈਸਰੀਨ ਲਾਤੀ ਆ, ਜਾਂ ਕਹਿੰਦਾ ਉੱਧਰ ਚੱਲ ਕੇ ਲਾ ਲਾਂਗੇ, ਉੱਧਰ ਹੈਗੀ ਆ। ਹਾਂ, ਲੈ ਕੇ ਆਣਾ ਇਹ। ਠੀਕ ਆ, ਲਾ ਦੇ ਫਿਰ ਚੌਧਰੀ। ਲਓ ਬਾਈ, ਫੜਦੇ ਆ ਬੱਚਾ।
ਤੂੰ ਵਾਲੀ ਪਈ ਆ ਦਵਾਈ?
ਹਾਂ ਹਾਂ, ਵੇਖੀ ਵੇਖੀ।
ਫੜ ਜਾਂਦੀ ਉਹਦੇ ਨਾਲ?
ਹਾਂ, ਝੜ ਜਾਂਦੇ ਆ ਜੇ ਆਪਦੇ ਆਪ ਨਾ ਝੜੇ, ਫੋਲਕ ਜੇ ਲਾ ਦੀ ਬਸ।
ਹੋਰ ਕਾ ਮੈਂ ਲਾਇਆ ਕੱਲ ਲਈ।
ਬਸ ਉਹਨਾਂ ਬਾਈ ਲਾਈ ਜਾਂਦਾ। ਉਹ ਦੇਖੋ ਉਧਰ, ਇਹ ਨਵੇਂ ਬੱਚੇ ਦੋ ਤਿੰਨ ਬਿਠਾਏ, ਇੱਕ ਬੰਨਿਆ ਮੈਂ।
ਖੱਟੀਆਂ ਆਈ ਦਾ ਤੇ ਕਾਲੇ ਥਣ। ਅੱਜ ਲਾ ਹੀ ਦਿੰਦੇ ਇਹਦੀ ਦਵਾਈ ਹਨਾ।
ਓਏ ਆ ਗਏ ਇੱਧਰ।
ਬੜਾ ਬੁਰਾ ਹਾਲ ਕਰਤਾ ਬੱਚਿਆਂ ਨੇ।
ਵੇਖੋ ਫਿਰ ਜਾਲ 'ਚ ਪਾਏ ਇੰਨੇ ਛਤਰੀਆਂ ਦੇ ਬੰਨੇ ਜਾਨਵਰ, ਇੱਧਰ ਵੀ ਉੱਧਰ ਵੀ ਉੱਧਰ ਪਰੇ ਵੀ।
ਕੱਟ ਕੇ ਭਰਾਵਾ।
ਆਹ ਨਾ ਬਾਈ ਜਾਲੀ ਲਾਤੀ ਕੱਲ ਭਾਪੇ ਨੇ। ਆਹ ਦੇਖੋ ਇੱਧਰ, ਇਹ ਪਤਾ ਕਿਉਂ ਲਾਈ ਹੈ ਤੁਹਾਨੂੰ ਦੱਸਦਾ ਮੈਂ। ਇੱਥੋਂ ਦੀ ਨਾ ਬਿੱਲੀ ਨਾ ਪਾਪਾ ਮਾਰ ਕਿਵੇਂ ਕੀਤੀ ਉਹਨੇ, ਮੈਨੂੰ ਤਾਂ ਸਮਝ ਨਹੀਂ। ਅੱਛਾ ਆਹ ਡਾਂਗ ਆ ਰਹੀ ਆ, ਹਾਂ ਆਹ ਰਹੀ ਬਈ ਛੋਟੀ ਜਿਹੀ ਦੀਂਦੀ ਨਾ ਥੋੜੀ ਜਿਹੀ ਉਹ ਰਹੀ ਆ, ਠੀਕ ਆ। ਇੱਥੇ ਬੈਠਾ ਸੀ ਕੋਈ ਜਾਨਵਰ, ਉਹਦਾ ਨਾ ਪੱਲਾ ਹੀ ਖਿੱਚ ਲਿਆ ਉਹਨੇ, ਜਿਉਂਦਾ ਹਜੇ ਪਰ ਪੱਲਾ ਖਾ ਗਈ ਆ। ਐਂ ਚੱਕਰ ਪੈ ਗਿਆ ਸਾਰਾ, ਤਾਂ ਕਰਕੇ ਜਾਲੀ ਲਾਈ, ਇੱਧਰ ਵੀ ਲਾਤੀ ਫਿਰ। ਤੇ ਜਾਨਵਰ ਠੀਕ ਆ ਉਹ। ਦੇਖੋ ਆਹ ਬਿਠਾਏ ਵੇ ਆ, ਉਹ ਛਤਰੀ ਦੋ ਬੰਨੇ ਆ, ਇੱਧਰ ਵੀ ਬੰਨੇ ਦੋ ਤਿੰਨ, ਜਾਲ ਚ ਪਾਏ ਆ ਦੋ ਚਾਰ, ਤੇ ਉੱਧਰ ਵੀ ਬੰਨੇ ਆ। ਆ ਰਿਹਾ ਬਈ ਜਾਨਵਰ, ਐਂ ਕਰ ਗਈ ਸਾਰਾ ਤਾਂ ਨਹੀਂ ਉਹ ਖਿੱਚਿਆ, ਪਰ ਇਹ ਉੱਡ ਨਹੀਂ ਸਕਦਾ ਵਿਚਾਰਾ। ਐਂ ਆ ਜਿਸ ਦਿਨ ਹੁਣ ਬਿੱਲੀ ਪਕੜ ਚ ਆ ਗਈ ਨਾ, ਉਹਦਾ ਵੀ ਬਈ ਐਂ ਜਲੂਸ ਕੱਢਣਾ, ਛੱਡੇ ਹੋਣੀ ਫੜ ਕੇ ਕਦੇ। ਠੀਕ ਆ ਲੰਡੀ, ਕਹਿ ਲਾਈਕ ਕਰ ਦੋ। ਹਾਂ ਲਾਈਕ, ਯੈਸ। ਚੱਲ ਬਾਈ ਲੰਡੀ ਦੇ ਕਹਿਣ ਤੇ ਇੱਕ ਲਾਈਕ ਕਰ ਦਿਓ। ਇਹ ਵੀਡੀਓ ਤਾਂ ਆਪਾਂ ਇੱਥੇ ਐਂਡ ਕਰ ਦਿੰਦੇ ਹਾਂ। ਜਿਹੜੇ ਆਪਣੇ ਚੈਨਲ ਨੂੰ ਕਰ ਲਓ Subscribe, ਵੀਡੀਓ ਨੂੰ ਕਰ ਲਾਈਕ, ਕਮੈਂਟ ਕਰਕੇ ਜਰੂਰ ਵੀਡੀਓ ਕਿੱਦਾਂ ਲੱਗੀ। ਬਾਏ ਮਿੱਤਰੋ। ਆ ਨਵੇਂ ਬੱਚੇ ਜਿੰਨੇ ਬਿਠਾਏ ਨਾ ਸਾਰੇ ਛਤਰੀਆਂ ਛੁਤਰੀਆਂ ਤੇ ਆ ਜਾਲ ਚ ਪਾਏ ਸਾਰੇ ਨਵੇਂ ਆ, ਜਦੋਂ ਗਿਜਾਵਾਂਗੇ ਉਹ ਵੀ ਤੁਹਾਨੂੰ ਦਿਖਾਵਾਂਗੇ ਫਿਰ। ਤੇ ਆਹ ਇੱਕ ਚੱਕ ਲਿਆਂਦਾ ਅੱਜ।